ਜਿਹੜੀ ਮਾੜੀ ਸੋਚ ਹੈ ਨਾ, ਤੁਹਾਡੇ ਜਿਸਮ ਦੇ ਵਿੱਚ, ਤੁਹਾਡੇ ਬ੍ਰੇਨ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਕਰਦੀ ਹੈ ਜਿਹੜੀ ਮਾੜੀ ਸੋਚ ਹੈ। ਹੁਣ ਮਾੜੀ ਸੋਚ ਦਾ ਹਰ ਇੱਕ ਬੰਦੇ ਨੂੰ ਪਤਾ ਹੈ, ਮੇਰੀ ਸੋਚ ਕਿੱਦਾਂ ਦੀ ਹੈ, ਚੰਗੀ ਹੈ ਕਿ ਮਾੜੀ ਹੈ। ਭਗਤ ਨਾਮਦੇਵ ਜੀ ਨੇ ਪਤਾ ਕੀ ਆਖਿਆ ਸੀ? ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਬੰਦੇ ਦੀ ਸੋਚ ਤੋਂ ਕਰਮ ਬਣਦੇ ਨੇ, ਕਰਮ ਤੋਂ ਆਦਤਾਂ ਬਣਦੀਆਂ ਨੇ, ਸੰਗਤ ਤੋਂ ਸੋਚ ਬਣਦੀ ਹੈ। ਤੁਸੀਂ ਹੁਣ ਆਪਾਂ ਆਪਾਂ ਸੰਗਤ 'ਚ ਬੈਠੇ ਹਾਂ, ਜੇ ਮੈਂ ਸੰਗਤ ਚੰਗੀ ਕਰੂੰਗਾ ਮੇਰੀ ਸੋਚ ਚੰਗੀ ਬਣੂਗੀ, ਸੋਚ ਤੋਂ ਬਾਅਦ ਮੇਰੇ ਕਰਮ ਚੰਗੇ ਹੋਣਗੇ, ਕਰਮ ਤੋਂ ਬਾਅਦ ਮੇਰੀਆਂ ਆਦਤਾਂ ਚੰਗੀਆਂ ਹੋਣਗੀਆਂ, ਤੇ ਜੇ ਮੇਰੀਆਂ ਆਦਤਾਂ ਚੰਗੀਆਂ ਹੋਣਗੀਆਂ ਆਪੇ ਜੀਵਨ ਵਧੀਆ ਹੋ ਗਿਆ। ਤੇ ਫਿਰ ਤੇ ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜੋ ਬੀਜਾਂਗੇ ਵੱਢਣਾ ਪੈਣਾ। ਤੇ ਬੀਜਣ ਤੋਂ ਪਹਿਲਾਂ ਧਿਆਨ ਰੱਖਣਾ ਕਿ ਮੈਂ ਚੰਗਾ ਬੀਜਾਂ, ਮੈਂ ਚੰਗੇ ਕੰਮ ਕਰਾਂ, ਚੰਗੇ ਵਿਚਾਰ ਜ਼ਿੰਦਗੀ 'ਚ ਲੈ ਕੇ ਆਵਾਂ, ਚੰਗਾ ਜੀਵਨ ਬਤੀਤ ਕਰਾਂ, ਦੁੱਖ ਆਵੇ ਸੁੱਖ ਆਵੇ। ਮੈਂ ਕਦੀ ਕਦੀ ਸੋਚਦਾ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਦਾ ਜੀਵਨ ਸਾਡੇ ਸਾਰਿਆਂ ਲਈ ਇੱਕ ਆਦਰਸ਼ ਹੈ ਕਿ ਜ਼ਿੰਦਗੀ 'ਚ ਦੁੱਖ ਆਵੇ। ਕਈ ਵਾਰੀ ਕੋਈ ਬੰਦਾ ਕਹਿੰਦਾ ਨਾ ਜੀ ਮੇਰੇ ਤੇ ਮੇਰੇ ਤੇ ਬੜੀਆਂ ਮੁਸੀਬਤਾਂ ਆ ਗਈਆਂ, ਤੇ ਮੈਂ ਹੱਸਦਾ ਹੁੰਨਾ। ਅੱਜ ਜਦੋਂ ਅਸੀਂ ਪੰਜਾਬ ਤੋਂ ਆ ਰਹੇ ਸੀ ਨਾ, ਇੱਕ ਵੀਰ ਦਾ ਫੋਨ ਆਇਆ, ਮੇਰੇ ਪਰਿਵਾਰ ਤੇ ਬੜੇ ਕਸ਼ਟ ਆਏ ਨੇ ਜੀ, ਮੈਂ ਕੀ ਕਰਾਂ? ਮੈਨੂੰ ਕਿਸੇ ਨੇ ਕਿਹਾ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਬਾਕੀ ਥਾਵਾਂ ਤੇ ਨਹੀਂ ਜਾ ਕੇ ਮੱਥੇ ਟੇਕਦੇ, ਕਸ਼ਟ ਤੁਹਾਡੇ ਤੇ ਤਾਂ ਆਏ ਨੇ। ਕਈ ਵਾਰੀ ਰਿਸ਼ਤੇਦਾਰ ਡੁਲਾ ਦਿੰਦੇ ਨਾ ਬੰਦੇ ਨੂੰ ਕਿ ਤੂੰ ਦੀਵਾ ਨਹੀਂ ਜਗਾਉਂਦਾ ਉੱਥੇ ਜਾ ਕੇ, ਤੂੰ ਕਿਸੇ ਮਠੀ ਨੂੰ ਨਹੀਂ ਮੰਨਦਾ, ਅਸੀਂ ਤੇ ਫਲਾਣੇ ਬਾਬਾ ਜੀ ਨੂੰ ਮੰਨਦੇ ਹਾਂ, ਤੁਸੀਂ। ਅੱਛਾ, ਮੈਂ ਉਹਨੂੰ ਫਿਰ ਅੱਗੇ ਸਵਾਲ ਕੀਤਾ, ਮੈਂ ਕਿਹਾ ਫਿਰ ਜਿਹੜੇ ਬਾਬਿਆਂ ਨੂੰ ਮੰਨਦੇ ਆ ਉਹਨਾਂ ਨੂੰ ਦੁੱਖ ਨਹੀਂ ਆਉਂਦਾ? ਮੈਂ ਤੇ ਬਾਬੇ ਹਸਪੀਟਲ ਐਡਮਿਟ ਹੁੰਦੇ ਵੇਖੇ ਨੇ। ਮੈਂ ਕਿਹਾ ਤੂੰ ਤੇ ਕਹਿਣਾ ਜੀ ਉਹ ਫਲਾਣੇ ਬਾਬੇ ਨੂੰ ਨਹੀਂ ਮੰਨਦੇ ਇਸ ਕਰਕੇ ਦੁੱਖ ਆ ਗਏ। ਮੈਂ ਕਿਹਾ ਮੈਂ ਤੇ ਬਾਬਿਆਂ ਦੇ ਅਪੋਲੋ ਹਸਪੀਟਲ ਇਲਾਜ ਹੁੰਦੇ ਵੇਖੇ ਨੇ, ਮੈਂ ਤਾਂ ਇੱਥੇ ਵੱਡੇ ਵੱਡੇ ਸਤਿਗੁਰੂ ਅਖਵਾਉਣ ਵਾਲਿਆਂ ਦੇ ਵੀ ਡਾਕਟਰ ਆਪਰੇਸ਼ਨ ਕਰਦੇ ਵੇਖੇ ਨੇ। ਇਹ ਜਿਹੜਾ ਦੁੱਖ ਸੁੱਖ ਹੈ ਨਾ ਸਰੀਰ ਦੇ ਨਾਲ ਬਣਿਆ ਹੋਇਆ ਹੈ। ਤੁਹਾਨੂੰ ਡਲਾਉਣਗੇ ਅਗਲੇ, ਥੜਕਾਉਣਗੇ ਵੀ ਡੋਲ ਜਾ ਬੰਦਿਆ, ਉਦੋਂ ਕਹਿਣਾ ਨਾ ਭਾਈ, ਮੈਂ ਆਪਣੇ ਗੁਰੂ ਤੋਂ ਸਿਵਾਏ ਕਿਸੇ ਹੋਰ ਅੱਗੇ ਸਿਰ ਨਹੀਂ ਝੁਕਾਉਂਦਾ। ਉਹ ਪਰਖ ਦਾ ਸਮਾਂ ਹੈ। ਤੇ ਮੈਂ ਉਹਨੂੰ ਅੱਗੇ ਹੱਸ ਕੇ ਕਿਹਾ, ਮੈਂ ਕਿਹਾ ਆਪਣੇ ਤੇ ਮਾੜੀਆਂ ਮੋਟੀਆਂ ਮੁਸ਼ਕਲਾਂ ਆਉਂਦੀਆਂ ਨੇ, ਸਾਡੇ ਗੁਰੂ ਪਾਤਸ਼ਾਹ ਤੇ ਕਿੰਨਾ ਕੁਝ ਵਾਪਰਿਆ ਹੈ। ਗੁਰੂ ਅਰਜਨ ਸਾਹਿਬ ਦਾ ਜੀਵਨ ਵੇਖ ਲਓ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਪੰਦਰਾਂ ਸੌ ਪਚਾਨਵੇਂ ਦਾ ਪ੍ਰਕਾਸ਼ ਹੈ ਉਹਨਾਂ ਦਾ, ਗੁਰੂ ਕੀ ਵਡਾਲੀ ਛੇਹਰਟਾ ਸਾਹਿਬ ਦਾ। ਸੋਲਾਂ ਸੌ ਛੇ ਵਿੱਚ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠਦੇ ਨੇ। ਗਿਆਰਾਂ ਸਾਲ ਦੀ ਉਮਰ ਹੈ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ। ਜਦੋਂ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬਹਿੰਦੇ ਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਕਿੰਨੀ ਉਮਰ ਹੈ ਜੀ? ਤੇ ਆਪਾਂ ਸਭ ਗ੍ਰਸਤੀ ਬੈਠੇ ਆ। ਗਿਆਰਾਂ ਸਾਲ ਦੇ ਬੱਚੇ ਨੂੰ ਮਾਵਾਂ ਕਿੱਦਾਂ ਉਠਾਉਂਦੀਆਂ ਨੇ ਭਲਾ ਸਵੇਰੇ ਜਦੋਂ ਸਕੂਲੇ ਜਾਣਾ ਹੋਵੇ? ਇਮਾਨਦਾਰੀ ਨਾਲ ਜਵਾਬ ਦਿਓ, ਕਿੱਦਾਂ ਉਠਾਉਂਦੀਆਂ ਤੁਸੀਂ? ਤੁਹਾਡੀ ਗਲੀ 'ਚ ਹੀ ਦੁਕਾਨ ਹੋਵੇ ਕੋਈ, ਤੁਸੀਂ ਦਸ ਰੁਪਏ ਦੇ ਸ਼ੈਂਪੂ ਦੇ ਪਾਊਚ ਮੰਗਾਉਣੇ ਹੋਣ ਨਾ, ਉਹ ਵੀ ਯਕੀਨ ਨਹੀਂ ਕਰਦੇ ਬੱਚੇ ਦੇ ਕੋਈ ਚਪੇੜ ਮਾਰ ਕੇ ਖੋਹ ਨਾ ਲੈ ਜੇ।
ਇੱਕ ਐਡਾ ਵੱਡਾ ਵਿਸ਼ਵਾਸ ਕਿ ਇਸ ਸਥਾਨ ਦੀ ਜ਼ਿੰਮੇਵਾਰੀ ਪਾਤਸ਼ਾਹ ਨੇ ਦਿੱਤੀ ਹੋਵੇ, ਕਿੰਨੀ ਤਿਆਰੀ ਕਰਾਈ ਹੋਏਗੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ। ਸੱਤ ਸਾਲ ਦੀ ਬਾਬਾ ਫਤਿਹ ਸਿੰਘ ਦੀ ਕਿੰਨੀ ਤਿਆਰੀ ਕਰਾਈ ਹੋਏਗੀ ਕਿ ਸੂਬੇ ਸਰਹੰਦ ਦੀ ਕਚਹਿਰੀ 'ਚ ਜਾ ਕੇ ਸਵਾਲਾਂ ਦੇ ਜਵਾਬ ਦੇ ਰਹੇ ਨੇ। ਤਿਆਰੀ ਵੇਖੋ ਤੁਸੀਂ, ਦ੍ਰਿੜਤਾ ਵੇਖੋ ਤੁਸੀਂ, ਭਰੋਸਾ ਤੇ ਵਿਸ਼ਵਾਸ ਵੇਖੋ ਉਹਨਾਂ ਦੇ ਜੀਵਨ ਵਿੱਚ ਕਿੱਡਾ ਵੱਡਾ ਹੈ। ਅਸੀਂ ਮਾੜੀਆਂ ਮਾੜੀਆਂ ਗੱਲਾਂ ਤੇ ਆਪਣੇ ਕਰਮਾਂ ਨੂੰ ਕੋਸਣ ਲੱਗ ਪੈਂਦੇ ਹਾਂ। ਸਾਡੇ ਕਰਮ ਮਾੜੇ ਜੀ, ਅਸੀਂ ਕਿਸੇ ਕਰਮ ਮਾੜੇ ਕਰ ਆਏ ਹਾਂ ਜੀ, ਸਾਡੇ ਭਾਗਾਂ 'ਚ ਹੀ ਇੰਝ ਲਿਖਿਆ ਜੀ। ਬਸ ਇਹ ਇਹ ਜਿਹੜੀ ਫਿਲਾਸਫੀ ਹੈ ਨਾ, ਇਹ ਗੁਰਮਤ ਨਹੀਂ ਹੈ ਨਾ, ਗੁਰਮਤ ਬਿਲਕੁਲ ਨਹੀਂ। ਇੱਥੇ ਕਰਮ ਬਦਲਦੇ ਨੇ, ਇੱਥੇ ਕਰਮ ਬਦਲਦੇ ਵੇਖੇ ਨੇ। ਇੱਥੇ ਇੱਕ ਚਾਹ ਦੀ ਦੁਕਾਨ ਵਾਲੀ, ਚਾਹ ਦੀ ਦੁਕਾਨ ਵਾਲਾ, ਇੱਕ ਪਰੌਂਠੇ ਵੇਚਣ ਵਾਲੇ ਦਾ ਬੱਚਾ ਵੀ ਜੱਜ ਬਣ ਕੇ ਆਉਂਦਾ ਉਸੇ ਸ਼ਹਿਰ ਵਿੱਚ। ਤਰਨਤਾਰਨ ਸ਼ਹਿਰ ਦੇ ਵਿੱਚ ਪੇਂਟ ਕਰਦਾ ਸੀ ਬੰਦਾ ਰੰਗ, ਉਹਦਾ ਬੱਚਾ ਉਸੇ ਸ਼ਹਿਰ ਵਿੱਚ ਜੱਜ ਬਣ ਕੇ ਆਇਆ। ਜੇ ਉਹ ਇਦਾਂ ਰੋਈ ਜਾਂਦਾ, ਸਾਡੀ ਕਿਸਮਤ 'ਚ ਕਿੱਥੇ ਐਜੂਕੇਸ਼ਨ, ਅਸੀਂ ਕਿੱਥੇ ਪੜ੍ਹ ਸਕਦੇ ਹਾਂ। ਕਿਸਮਤ ਬਦਲੀ ਜਾਂਦੀ ਹੈ। ਪਾਤਸ਼ਾਹ ਨੇ ਕਿਸਮਤ, ਉਹ ਰਾਹਾਂ ਤੇ ਨਹੀਂ ਤੁਰਿਆ। ਉਹ ਕਵੀ ਲਿਖਦਾ ਗੁਰੂ ਪਾਤਸ਼ਾਹ ਬਾਰੇ, ਗੁਰੂ ਸਾਹਿਬ ਦੇ ਜੀਵਨ ਬਾਰੇ, ਕਹਿੰਦਾ ਉਹ ਰਾਹਾਂ ਤੇ ਨਹੀਂ ਤੁਰਿਆ, ਉਹ ਤੁਰਿਆ ਸੀ ਤੇ ਰਾਹ ਬਣ ਗਿਆ। ਫਿਰ ਦੁਬਾਰਾ ਪੜ੍ਹਾਂ ਜੀ, ਉਹ ਰਾਹਾਂ ਤੇ ਨਹੀਂ ਤੁਰਿਆ, ਉਹ ਕਿਸ ਦੇ ਰਾਹਾਂ ਤੇ ਨਹੀਂ ਤੁਰਿਆ? ਕੌਣ? ਸਾਡੇ ਗੁਰੂ ਪਾਤਸ਼ਾਹ ਜੀ। ਉਹ ਰਾਹਾਂ ਤੇ ਨਹੀਂ ਤੁਰਿਆ, ਉਹ ਤੁਰਿਆ ਸੀ ਤੇ। ਹੁਣ ਮੈਂ ਦੋ ਐਗਜ਼ਾਮਪਲਾਂ ਦੇਣ ਲੱਗਾ ਜੀ ਭਾਈ ਗੁਰਦਾਸ ਜੀ ਦੇ ਇਤਿਹਾਸ ਵਿੱਚੋਂ। ਭਾਈ ਗੁਰਦਾਸ ਜੀ ਦੀਆਂ ਵਾਰਾਂ 'ਚ ਨੇ ਬਚਨ। ਜਿਹੜਾ ਆਕਾਸ਼ ਵਿੱਚ ਪੰਛੀ ਹੈ, ਉਹ ਕਿਸੇ ਨੂੰ ਪੁੱਛ ਕੇ ਉੱਡਦਾ ਹੈ ਜੀ, ਮੈਂ ਕਿੱਧਰ ਨੂੰ ਜਾਵਾਂ ਤੇ ਚੋਗਾ ਮਿਲੇਗਾ ਮੈਨੂੰ? ਜਦੋਂ ਆਪਣੇ ਆਲਣੇ 'ਚ ਉਡਾਨ ਭਰਦਾ, ਉਹ ਉਡਾਨ ਭਰਨ ਲੱਗਿਆ ਇਹ ਪੁੱਛਦਾ, ਮੈਂ ਸੱਜੇ ਜਾਵਾਂ ਚੋਗਾ ਮਿਲੇਗਾ ਕਿ ਖੱਬੇ ਜਾਵਾਂ ਚੋਗਾ ਮਿਲੇਗਾ, ਕਿ ਸਿੱਧੇ ਜਾਵਾਂ ਚੋਗਾ ਮਿਲੇਗਾ ਕਿ ਪੁੱਠੇ ਜਾਵਾਂ ਚੋਗਾ ਮਿਲੇਗਾ? ਉਹ ਤੇ ਉੱਡ ਪੈਂਦਾ ਹੈ ਤੇ ਕੁਝ ਨਾ ਕੁਝ, ਉੱਚੀ ਬੋਲਿਓ ਜੀ, ਲੈ ਕੇ ਮੁੜਦਾ। ਅੱਛਾ, ਮੱਛੀ ਪਾਣੀ ਵਿੱਚ ਕਿਸੇ ਨੂੰ ਪੁੱਛ ਕੇ ਤੁਰਦੀ ਹੈ? ਉਹ ਜਿੱਧਰ ਨੂੰ ਮੂੰਹ ਕਰਦੀ ਹੈ ਤਾਰੀਆਂ ਲਾਉਂਦੀ ਜਾਂਦੀ ਬਸ। ਪਰ ਆ ਜਿਹੜਾ ਇਨਸਾਨ ਹੈ ਨਾ, ਇਹ ਪੜ੍ਹਿਆ ਲਿਖਿਆ ਵੀ ਇਹਦਾ ਹੱਥ ਵਿਖਾ ਰਿਹਾ ਹੁੰਦਾ ਆ, ਦੱਸਿਓ ਜੀ ਮੇਰੀ ਕਿਸਮਤ 'ਚ ਕੀ ਹੈ, ਮੈਨੂੰ ਨੌਕਰੀ ਮਿਲੂਗੀ ਕਿ? ਅੱਛਾ, ਪੁੱਛ ਉਹਨੂੰ ਰਿਹਾ। ਮੈਂ ਜਲੰਧਰ ਦੀ ਗੱਲ ਦੱਸਦਾ। ਮੈਂ ਇੱਕ ਦਿਨ, ਇਹ ਗੱਲ ਮੈਂ ਕਿਹਾ ਪੁਰਾਣੀ ਹੈ, ਤੇ ਉੱਥੇ ਬੱਸ ਸਟੈਂਡ ਦੇ ਲਾਗੇ ਉੱਥੇ ਕਾਫੀ ਇਹ ਇਹਨਾਂ ਦੇ ਟਰੈਵਲ ਏਜੰਟਾਂ ਦੇ ਆਪਣੇ ਆਫਿਸ ਨੇ, ਤੇ ਇੱਕ ਵਿਅਕਤੀ ਅੰਦਰੋਂ ਆਪਣੀ ਮਾਂ ਦੇ ਨਾਲ ਤੁਰਿਆ ਆ ਰਿਹਾ ਸੀ, ਤੇ ਉਹ ਜਿਹੜਾ ਬਾਹਰ ਹੱਥ ਵੇਖਣ ਵਾਲਾ, ਉਹਨੇ ਉਹਨੂੰ ਕਿਤੇ ਕਿਹਾ ਤੇਰਾ ਕੰਮ ਬਣ ਜੂ, ਉਹਨੇ ਉਹਨੂੰ ਰੁਪਈਏ ਪੰਜਾਹ ਕੱਢ ਕੇ ਦਿੱਤੇ। ਤੇ ਮੈਂ ਲਾਗੋਂ ਦੀ ਲੰਘ ਰਿਹਾ ਸੀ, ਮੈਂ ਉਹਨੂੰ ਪੁੱਛਿਆ ਵੀ ਤੇਰੀ ਕੋਈ ਇਮੀਗ੍ਰੇਸ਼ਨ ਦੇ ਵਿੱਚ ਤੇਰੀ ਜਾਣਕਾਰੀ ਹੈ, ਵਾਕਫੀ ਹੈ ਤੇਰੀ ਕੋਈ? ਕਹਿੰਦੇ ਨਹੀਂ ਜੀ।
ਮੈਂ ਕਿਹਾ ਤੂੰ ਇਹਨੂੰ ਕਿਹਾ ਤੇਰਾ ਕੰਮ ਬਣ ਜੂ? ਕਹਿੰਦਾ ਜੀ ਇਹਨਾਂ ਮੈਨੂੰ ਪੁੱਛਿਆ ਕੋਈ ਹੈ ਨਹੀਂ, ਬਸ ਇਹਨਾਂ ਕਿਹਾ ਜੀ ਕੰਮ ਬਣ ਜੂ। ਮੈਂ ਕਿਹਾ ਬਣ ਜੂ, ਇਹਨਾਂ ਰੁਪਈਏ ਪੰਜਾਹ ਕੱਢ ਕੇ ਦੇ ਦੇ ਮੈਨੂੰ। ਮੈਂ ਕਿਹਾ ਤੈਨੂੰ ਪਤਾ ਹੈਗਾ ਵੀ ਫਾਈਲ ਇਹ ਕਿਹੜੇ ਦੇਸ਼ ਦੀ ਲਾ ਕੇ? ਕਹਿੰਦਾ ਉਹ ਵੀ ਨਹੀਂ ਪਤਾ ਮੈਨੂੰ। ਮਤਲਬ ਸ- ਸ- ਅਸੀਂ ਇਦਾਂ ਦੇ ਆ ਵੀ ਸਾਨੂੰ ਅਸੀਂ ਤੇ ਅਗਲੇ ਦੇ ਮੂੰਹੋਂ ਸੁਣਨਾ ਚਾਹੁੰਦੇ ਆ ਵੀ ਕੰਮ ਬਣ ਜੂ। ਉਹ ਜਿਹੜਾ ਕਹਿ ਰਿਹਾ ਬੰਦਾ ਉੱਥੇ ਬੈਠਾ, ਉਹ ਉਹਨੇ ਕਈਆਂ ਦੇ ਵੀਜ਼ੇ ਲਵਾਤੇ ਉੱਥੇ ਬੈਠਿਆਂ ਦੇ। ਅਸੀਂ ਅਗਿਆਨੀ ਆ। ਅਗਿਆਨਤਾ ਇਹ ਇਹ ਉਹ ਦੇਸ਼ ਹੈ ਜਿੱਥੇ ਬੰਦਾ ਕੋਈ ਰੁੱਖ ਨੂੰ ਮੱਥੇ ਟੇਕੀ ਜਾਂਦਾ, ਕੋਈ ਕਿਤੇ ਮੱਥੇ ਟੇਕੀ ਜਾਂਦਾ। ਘਰ ਮਾਂ ਨੂੰ ਨਹੀਂ ਪੁੱਛਣੀ ਰੋਟੀ, ਬਜ਼ੁਰਗਾਂ ਨੂੰ ਨਹੀਂ ਪੁੱਛਣੀ। ਅਸੀਂ ਮਗਰੋਂ ਅਸੀਂ ਬਜ਼ੁਰਗਾਂ ਦੇ ਚੜ੍ਹਾਈ ਕਰਨ ਤੋਂ ਬਾਅਦ ਦੇਸੀ ਘਿਓ ਦੇ ਲੰਗਰ ਲਵਾਉਣ ਵਾਲੇ ਆ, ਜਿਉਂਦੇ ਨਹੀਂ ਤਾਜ਼ਾ ਫੁਲਕਾ ਮਾਂ ਨੂੰ ਲਾਹ ਕੇ ਦੇਣਾ। ਮੈਂ ਤਾਂ ਹਰ ਸਟੇਜ ਤੇ ਕਹਿਣਾ ਹੁੰਨਾ, ਜਦੋਂ ਪੁੱਤ ਧੀ ਜਵਾਨ ਹੋ ਜਾਣ, ਬਾਜ਼ਾਰ ਕੱਪੜੇ ਲੈਣ ਜਾਣ, ਪਹਿਲਾਂ ਪਿਤਾ ਵੱਲ ਵੇਖਣ, ਪਿਤਾ ਦੀ ਵਾਸਕਟ ਕਿੱਦਾਂ ਦੀ ਹੈ, ਮਾਂ ਦਾ ਸ਼ੌਲ ਕਿੱਦਾਂ ਦਾ, ਪਾਟਾ ਤੇ ਨਹੀਂ। ਤੇਰੇ ਬ੍ਰਾਂਡਡ ਪਾਏ ਕੱਪੜੇ ਕੀ ਆਂਦੇ ਨੇ ਜੇ ਮਾਂ ਦੇ ਤਨ ਤੇ ਕੱਪੜੇ ਚੰਗਾ ਨਹੀਂ ਹੈਗਾ? ਤੇ ਤੇਰੇ ਬ੍ਰਾਂਡਡ ਪਾਏ ਕੱਪੜੇ ਕੀ ਆਂਦੇ ਨੇ ਭੈਣੇ, ਜੇ ਘਰ ਵਿੱਚ ਬਜ਼ੁਰਗਾਂ ਦੇ ਕੱਪੜੇ ਪਾਟੇ ਨੇ? ਮਗਰੋਂ ਦੇਸੀ ਘਿਓ ਦੇ ਲੰਗਰ ਤੇ ਦੇਸੀ ਘਿਓ ਮੂੰਹ 'ਚ ਪਾਉਣ ਦਾ ਕੀ ਫਾਇਦਾ ਰਹੇਗਾ ਫਿਰ? ਤੇ ਜੀਵਤ ਪਿਤਰ ਨਾ ਮਾਨੇ ਕੋ, ਮੂਏ ਸ਼ਰਾਧ ਕਰਾਹੀ। ਪਿੱਤਰ ਵੀ ਬਪੁਰੇ ਕਹੋ ਕਿਉ ਪਾਵੇਂ ਕਊਆ ਕੂਕਰ ਖਾਹੀ। ਮੋਕੋ ਕੁਸ਼ਲ ਬਤਾਵੋ ਕੋਈ, ਕੁਸ਼ਲ ਕੁਸ਼ਲ ਕਰਤੇ ਜਗ ਬਿਨਸੇ। ਪਾਤਸ਼ਾਹ ਕਹਿੰਦੇ ਕੁਸ਼ਲ ਵੀ ਕੈਸੇ ਹੋਈ? ਅੱਛਾ, ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਦੀ ਰਿਸਪੈਕਟ ਨਹੀਂ ਕੀਤੀ ਹੁੰਦੀ, ਉਹ ਆਪਣੇ ਅਗਲੇ ਨੂੰਹ ਪੁੱਤਾਂ ਤੋਂ ਆਸ ਰੱਖ ਕੇ ਬੈਠੇ ਹੁੰਦੇ ਨੇ, ਸਾਨੂੰ ਚਿੱਟੀ ਚਾਦਰ ਤੇ ਬਿਠਾਉਣਗੇ, ਸਾਡੀ ਸੇਵਾ ਕਰਿਆ ਕਰਨਗੇ। ਉਹ ਤੇ ਫਿਰ ਜਿਹਾ ਬੀਜੈ ਸੋ ਲੁਣੇ। ਕਰਮਾ ਦੱਦੈ ਦੋਸ਼ ਨਾ ਦੇਉ ਕਿਸੈ, ਜੋ ਮੈਂ ਕੀਆ ਦੋਸ਼ ਨਾ ਦੀਜੈ। ਚੰਗਾ ਬੀਜ ਬੀਜੋ। ਹਰ ਕਦਮ ਪੁੱਟਣ ਤੋਂ ਪਹਿਲਾਂ ਇਹ ਸੋਚੋ, ਮੇਰੇ ਇਸ ਕਦਮ ਪੁੱਟਣ ਦਾ ਅਰਥ ਕੀ ਹੋਏਗਾ? ਮੇਰੇ ਇਸ ਪੈਰ ਪੁੱਟਣ ਨਾਲ ਕਿਸੇ ਦਾ ਨੁਕਸਾਨ ਤੇ ਨਹੀਂ?